ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਗੁਮਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਮੱਝ ਤੁਹਾਨੂੰ ਵਿਖਾਉਣੀ ਆ, ਸੂਈ ਸਵਾਈ ਆ। ਤੇ ਬਾਕੀ ਇਹ ਆ ਵੀ ਆਪਣੀ ਦੋ ਟਾਈਮ ਚਵਾਈ ਕਰਕੇ ਤੇ ਤਸੱਲੀ ਕਰਕੇ ਹੀ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਹਾਂਜੀ ਹਾਂਜੀ ਵੀਰ ਜੀ, ਵਧੀਆ।
ਤੇ ਵੀਰ ਜੀ, ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਮੇਰਾ ਤਜਿੰਦਰ ਸਿੰਘ, ਪਿੰਡ ਗੁਮਾਨਪੁਰਾ, ਤਹਿਸੀਲ ਅਟਾਰੀ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਤੇ ਬਿਲਕੁਲ ਜਿਹੜਾ ਵਾ ਛੇਹਰਟੇ ਦੇ ਨਾਲ ਹੀ ਹੈ ਹਨਾ, ਇੰਡੀਆ ਗੇਟ ਦੇ ਲਾਗੇ ਹੀ।
ਹਾਂਜੀ।
ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
8728055706।
ਠੀਕ ਹੈ। ਤੇ ਇਹ ਮੱਝ ਜਿਹੜੀ ਹੁਣ ਤੁਹਾਡੀ ਹੈ ਹਨਾ?
ਹਾਂਜੀ ਹਾਂਜੀ ਹਾਂਜੀ।
ਇਹ ਤੁਸੀਂ ਲੈ ਲਈ ਆ ਡਿਪਟੀ ਵੀਰ ਦੇ ਕੋਲ?
ਡਿਪਟੀ ਵੀਰ ਕੋਲ ਲਈ।
ਡਿਪਟੀ ਵੀਰ ਕੋਲੋਂ ਲਈ ਆ ਤੇ ਵੇਚਣ ਲਈ ਲਈ ਆ ਹਨਾ?
ਵੇਚਣ ਲਈ, ਹਾਂਜੀ।
ਠੀਕ ਹੈ। ਤੇ ਰਾਤੀ ਤੁਸੀਂ ਚਵਾ ਲਈ ਆ?
ਹਾਂਜੀ ਹਾਂਜੀ ਵੀਰ ਜੀ, ਰਾਤੀ ਵੀ ਚੋ ਲਈ।
ਤੇ ਹੁਣ ਤੁਸੀਂ ਚੋ ਲੈਣੀ ਆ ਹਨਾ? ਹੁਣ ਵੀਡੀਓ 'ਚ ਆਪਾਂ ਦਿਖਾ ਦੇ।
ਡਿਪਟੀ ਨੇ ਵੀਰ ਜੀ 12 ਕਿਲੋ ਦੁੱਧ ਕਿਹਾ ਸੀ।
ਅੱਛਾ।
ਤੇ 12, 6 ਕਿਲੋ ਸ਼ਾਮੀ ਕੱਢਿਆ।
ਹਾਂਜੀ।
ਹੁਣ ਫੇਰ ਚੋ ਕੇ ਤੁਹਾਨੂੰ ਆਨਲਾਈਨ।
ਹੁਣ ਇਹ ਆਪਾਂ ਵਿੱਚੇ ਵਿਖਾ ਦੇਣੀ ਆ।
ਹਾਂਜੀ, ਹਾਂਜੀ।
ਤੇ ਵੀਰ ਜੀ ਫਿਰ ਦੇ ਦੀ।
ਲੀਟਰ ਵਾਲਾ ਦੱਸਿਆ ਇਹਨੂੰ ਵੀਰ ਨੂੰ।
ਅੱਛਾ।
ਇਹ ਵੀ ਚਲੋ ਕਾਰੋਬਾਰੀ ਭਰਾ ਆ, ਤੁਹਾਨੂੰ ਪਤਾ।
ਠੀਕ ਆ।
ਤੇ ਇਹ ਮੱਝ ਹੁਣ ਉੱਥੇ ਚੱਲ ਜਾਣੀ ਆ।
ਗੁਮਾਨਪੁਰੇ ਚੱਲ ਜਾਣੀ ਆ।
ਨਾ ਕਿਸੇ ਨੇ ਵੀਰ ਨੂੰ ਪਤਾ ਲੱਗੇ, ਕੋਈ ਗੱਲ ਨਹੀਂ, ਮੈਨੂੰ ਕਰੇ ਫੋਨ।
ਅੱਛਾ।
ਆਪਾਂ ਦੱਸਾਂਗੇ ਇਹਦੇ ਬਾਰੇ।
ਠੀਕ ਹੈ ਜੀ।
12-13 ਕਿਲੋ ਭਾਈ ਦੁੱਧ ਮਹੀਂ ਕੋਲ ਤਿਆਰ ਆ।
ਇਹ ਕੱਲ ਵੀਡੀਓ 'ਚ ਪਾਈ ਸੀ ਨਾ ਪਰਸੋਂ।
ਬਾਕੀ ਆਪਾਂ ਇਹਦੀ ਕੱਲ ਤਸੱਲੀ ਕਰਾਤੀ ਆ।
ਹਾਂਜੀ।
ਕੋਈ ਵੀਰ ਆਵੇ ਇਹਦੇ ਘਰ, ਤਸੱਲੀ ਕਰੇ। ਹੁਣ ਭਾਜੀ ਚੋਣ ਵਾਲੀ ਆ।
ਇਹਨਾਂ ਨੇ ਵੀ, ਭਾਜੀ ਉਹਨਾਂ ਨੇ ਵੀ ਦੋ ਟਾਈਮ ਚੋ ਲੈਣੀ ਆ।
ਤਸੱਲੀ ਭਾਜੀ ਦੋ ਟਾਈਮ ਕੋਈ ਚੋ ਕੇ ਖੜੇ।
ਜੋ ਕੋਈ ਦੱਸਿਆ ਵੀ ਨਹੀਂ, ਉਹ ਕੁਝ ਨਿਕਲਿਆ।
ਠੀਕ ਆ।
ਨਹੀਂ ਭਾਜੀ, ਪਤਾ ਗੱਲ ਕਾਹਦੇ ਵਾਸਤੇ ਝੂਠ ਮਾਰਨਾ ਜੀ।
ਹਾਂਜੀ।
ਰਾਤੀ ਵੀ ਮੈਂ ਸਾਰੀ ਵੀਰ ਨੇ ਸਾਫ਼ ਕੀਤੀ ਆ, ਹੁਣ ਫੇਰ ਚੋਣ ਵਾਲੀ।
ਹੁਣ ਫੇਰ ਸਾਰੀ ਸਾਫ਼ ਕਰ ਦੇਣੀ ਹੈ ਨਾ?
ਵੀਡੀਓ ਦੇ ਵਿੱਚ ਹੀ ਕਰਾ ਦੇਣੀ ਆ।
ਠੀਕ ਆ।
ਤੇ ਤਾਂ ਕਰਕੇ ਚਲੋ ਇਹ ਆਏ ਚੋਣ।
ਹਾਂਜੀ।
ਤੇ ਮੈਂ ਕਿਹਾ ਚੱਲ ਤੁਸੀਂ ਮੈਂ ਇਹਦੇ ਤਾਂ ਵੀਡੀਓ ਪਾਉਣੀ, ਉੱਥੇ ਪਾਉਣੀ ਤੇ ਮੈਂ ਇੱਥੇ ਪਾ ਲਾਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਇਹਨਾਂ ਵੇਚਣ ਲਈ ਲਈ ਆ ਹਨਾ?
ਖੜਨੀ ਆ।
ਠੀਕ ਹੈ। ਚਲੋ ਖੋਲ ਕੇ ਦਿਖਾ ਦਾਂ।
ਬੱਚਾ ਖੋਲ ਕੇ, ਗਾੜੀ ਖੜੀ ਭੱਜ ਗਈ।
ਬਾਕੀ ਚੰਗੇ ਕੱਦ ਕਾਠ ਚ ਆ ਮੱਝ।
ਸੂਏ ਭਾਜੀ ਝੋਟੀ ਜੇ।
ਅੱਛਾ।
ਚਲੋ ਵੀਰ ਨੇ ਹੁਣ ਲੈ ਲਈ ਆ।
ਹਾਂਜੀ।
ਚਲੋ ਘਰੇ ਖੜੇ ਤੇ ਫਿਰ ਚਲੋ ਸਾਰੀਆਂ ਗੱਲਾਂ ਦੱਸੀਆਂ ਜਾਂਦੀਆਂ।
ਹਾਂਜੀ।
ਦੂਜੇ ਸੂਏ ਝੋਟੀ ਜੇ ਵੈਸੇ।
ਠੀਕ ਹੈ ਜੀ। ਇੱਕ ਵਾਰੀ ਤੁਹਾਨੂੰ ਆ ਚੰਗੀ ਤਰ੍ਹਾਂ ਤੋਰ ਕੇ ਤੁਹਾਨੂੰ ਦਿਖਾ ਦਿੰਦੇ।
ਝੋਟੀ ਬਣੀ ਵੇਖੋ।
ਬੱਚੇ ਤੋਂ ਬਿਨਾਂ ਥੋੜਾ ਘੱਟ ਹੀ ਤੁਰਦੀ ਹੈ। ਹੁਣ ਇਹ ਸਾਰੀ ਖਾਲੀ ਕਰ ਦੇਣੀ ਵੀਡੀਓ ਦੇ ਵਿੱਚ। ਅੱਜ ਲੈ ਆਓ ਜੀ।
ਪੂਰੀ ਭਾਜੀ ਬੇਲ ਬੂਲ ਲੰਮੀ ਕੱਟੀ। ਇੱਧਰ ਫੜ ਲੈ।
ਤੇ ਬਾਕੀ ਆਹ ਦੇਖ ਸਕਦੇ ਜੀ, ਗੋਲ ਸਿੰਗ ਦੀ ਆ ਤੇ ਚੰਗੀ ਜੰਮੀ ਪਲੀ ਰਾਜੀ ਆ ਜਿਹੜੀ ਪੂਰੀ ਉਸ ਤਰ੍ਹਾਂ। ਬਾਕੀ ਇਹ ਆ ਵੀ ਫਿਕਸ ਜੇ ਹਵਾਨੇ ਦੀ ਥੱਲੇ ਚੰਗੀ ਬਣੀ ਆ। ਥੋੜਾ ਇਹ ਆ ਵੀ ਡਰਦੀ ਡਰਦੀ ਜੀ ਆ। ਬਾਕੀ ਹਵਾਨਾ ਇਹਦਾ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦੇ ਆ।
ਕਰ ਦੋ ਬੱਚਾ।
ਬੱਚਾ ਛੱਡ ਦਿਓ ਇੱਕ ਵਾਰੀ। ਆਹ ਬੱਚਾ ਛੱਡਿਆ ਵਾ ਜਿਹੜਾ ਥੱਲੇ, ਕੱਟੀ ਆ ਮਗਰ ਇਹਦੇ।
ਕੱਟੀ ਭਾਜੀ।
ਪਸਮ ਗਈ ਜੀ ਵੀਰ ਜੀ?
ਆ ਪਸਮਾਈ ਭਾਜੀ, ਵਿਖਾਓ ਥਣ ਥੁਣ ਵੀਰ ਨੂੰ, ਭਾਜੀ ਵਿਖਾਓ।
ਚਲੋ ਬੰਨੋ ਫਿਰ। ਇੱਕ ਵਾਰੀ ਹਵਾਨਾ ਮਗਰੋਂ ਇਹਦਾ ਦੇਖ ਸਕਦੇ ਜੇ ਲਾਗੇ ਤੋਂ ਚੰਗੀ ਤਰ੍ਹਾਂ।
ਅੱਗੋਂ ਮਗਰੋਂ ਉਨੀ ਮਹੀਂ ਦੇ।
ਆਹ ਦੇਖ ਸਕਦੇ, ਬਿਲਕੁਲ ਫਿਕਸ ਜਿਹਾ ਗੋਲ ਹਵਾਨਾ ਵਾ ਜਿਹੜਾ।
ਆ ਚਾਰੇ ਥਣ ਵਿਖਾਓ।
ਆਹ ਦੇਖ ਸਕਦੇ, ਇੱਕੋ ਜਿਹਾ ਹਵਾਨਾ ਜਿਹੜਾ ਆਪਾਂ ਦੇਖ ਸਕਦੇ ਚੰਗੀ ਤਰ੍ਹਾਂ। ਤੇ ਹੁਣ ਇੱਕ ਵਾਰੀ ਚਵਾ ਤੁਹਾਨੂੰ ਦਿਖਾ ਦੇਣਾ।
ਮੈਂ ਪਾਸ ਕਰ ਲੈਣੀ ਵੀਰ ਨੇ ਚੋ ਦੇਣੀ ਮਿੰਟੋ ਮਿੰਟ।
ਅਗਲੇ ਥਣਾਂ ਦਾ ਚਵਾ ਦੇਖ ਸਕਦੇ ਜੀ।
ਪੂਛ ਪੰਨੀ ਬੂ।
ਬਾਕੀ ਇਹ ਆ ਵੀ ਉਸ ਤਰ੍ਹਾਂ ਪੂਰੇ ਸ਼ਾਂਤ ਸੁਭਾਅ ਦੀ ਆ, ਕੋਈ ਗੱਲ ਨਹੀਂ ਆ। ਹਾਂ, ਜਿਹੜੀ ਗਾੜ ਇਹਦੀ ਨਿਕਲੀ, ਗਾੜ ਵੀ ਬਾਕੀ ਆਪਾਂ ਦੇਖ ਸਕਦੇ ਚੰਗੀ, ਅੱਧੀ ਬਾਲਟੀ ਦੇ ਲਾਗੇ ਜਿਹੜੀ ਗਾੜ ਉਹ ਚੱਲੀ ਹੈ।
2 ਕਿਲੋ ਵਿੱਚ ਹੀ ਗਾੜ ਹੈਗੀ ਜੀ ਮੋਗੇ ਦੋ।
ਤੇ ਹੁਣ ਆਹ ਪਿਛਲੇ ਥਣਾਂ ਦਾ ਚਵਾ ਵੀ ਦੇਖ ਸਕਦੇ ਜੀ। ਤੇ ਰਾਤੀ ਵੀਰ ਜੀ ਪੂਰੀ ਖਾਲੀ ਤੁਸੀਂ ਆਪ ਹੀ ਕਰਕੇ ਗਏ?
ਹਾਂਜੀ ਹਾਂਜੀ ਵੀਰ ਜੀ, ਰਾਤੀ ਆਪ ਹੀ ਖਾਲੀ ਕਰਕੇ ਗਏ।
ਬਾਕੀ ਆਹ ਦੇਖ ਸਕਦੇ ਭਾਵੇਂ ਵਪਾਰੀ ਭਰਾ ਵਾ ਤੇ ਆਪਣੀਆਂ ਦੋ ਦੋ ਟਾਈਮ ਚੋ ਕੇ ਹੀ ਖੜਨ ਦੇ ਆ, ਤੇ ਸਾਰੇ ਵੀਰ ਆਪਣੀਆਂ ਦੋ ਦੋ ਟਾਈਮ ਚੋ ਕੇ ਹੀ ਖੜਿਆ ਕਰੋ ਕੋਈ ਵੀ ਪਸ਼ੂ।
ਯਾਰ ਥਣ ਘੱਟ ਹੀ ਕਰ।
ਆਹ ਦੇਖ ਸਕਦੇ ਜੀ, ਭਾਵੇਂ ਕੋਈ ਵੀਰ ਬੰਦਾ ਵੀ ਬਦਲ ਲਓ ਭਾਵੇਂ, ਕੋਈ ਗੱਲ ਨਹੀਂ ਆ। ਆਹ ਦੇਖ ਸਕਦੇ ਜੀ।
ਬਾਕੀ ਬਾਲਟੀ ਜਿਹੜੀ ਭਰਨੀ ਵਾਲੀ ਆ। ਇਹ ਆ ਵੀ ਮੌਸਮ ਥੋੜਾ ਉਹੋ ਜਿਹਾ ਵਾ, ਉਹਦੇ ਕਰਕੇ ਇਹ ਆ ਵੀ ਥੋੜੀ ਝਿੱਗ ਨਹੀਂ ਬਣਦੀ।
ਭਾਜੀ ਸਾਡੀ ਆਦਤ ਨਵਾ ਨੂਹ ਦੇਈਦੇ ਡੰਗਰ ਤੇ ਥੋੜੇ ਠੰਡੇ ਹੋ ਜਾਂਦੇ ਆ, ਤਾਂ ਕਰਕੇ ਝਿੱਗ ਤੇ ਚਲੋ।
ਹਾਂਜੀ ਹਾਂਜੀ। ਤੇ
ਬਾਕੀ ਜਾਜ ਜੂਜ ਭਾਜੀ ਘੱਟ ਆ ਸਾਨੂੰ, ਪਾਸ ਪੂਸ ਹੀ ਕਰਨ ਵਾਲੇ ਆ, ਘੱਟ ਹੀ ਆ ਭਾਜੀ ਅਜੇ।
ਅੱਛਾ, ਤੁਹਾਨੂੰ ਵੀ ਚਾਰਜ ਘੱਟ ਆ।
ਵੀਰ ਜੀ, ਨਾਲੇ ਮੱਖੀ ਮੱਛਰ ਆ, ਦੁੱਧ ਤੇ ਮਹੀਂ ਥੱਲੇ 13-14 ਕਿਲੋ ਖੁੱਲਾ ਕਰ ਦੂੰਗੀ।
ਠੀਕ
ਆ ਸ਼ਾਮੀ ਚੋ ਕੇ ਬਾਲਟੀ ਕੰਡੋ ਕੰਡੀ ਲਾਈ।
ਠੀਕ ਹੈ ਜੀ।
ਸ਼ਾਮੀ ਹਨੇਰੇ ਬੜੀ ਆਇਆ,
ਇਹ 7 ਵਜੇ ਚੋਈ, 7:30। ਹੁਣ ਟਾਈਮ ਹੀ ਨਾਲ ਦੇ ਦਿਓ ਆਪਣਾ।
ਟਾਈਮ ਆਪਾਂ ਨੇ ਦਿਖਾ ਦੇਣਾ ਵਾ,
7 ਹੀ ਵੱਜ ਗਏ,
ਕੋਈ ਨਹੀਂ, ਹੁਣੇ ਆਪਾਂ ਦਿਖਾ ਦਿੰਦੇ ਆ। ਅਜੇ 7 ਵਜਣ ਵਾਲੇ। ਰਾਤੀ ਕਿੰਨੇ ਵਜੇ ਚਵਾਈ ਕੀਤੀ ਸੀ?
7:30।
ਰਾਤੀ 7:30 ਚਵਾਈ ਕੀਤੀ ਸੀ।
ਰਾਤੀ ਲੇਟ ਬੜੀ ਆਇਆ, ਆਪਣੇ ਵੀ ਤੇ ਡੰਗਰ ਡੁੰਗਰ ਫਿਰ ਹੈਗੇ ਨਾ, ਦੋ ਜਾ ਕੇ ਆਇਆ ਭਾਜੀ।
ਹਾਂਜੀ ਹਾਂਜੀ। ਬਾਕੀ ਗਾੜੀਆਂ ਆਪਾਂ ਦੁੱਧ ਦੇਖ ਸਕਦੇ ਹਾਂ।
9 ਮਾਡਲ, ਰੇਟ ਹੈਗਾ 3 ਲੱਖ 15 ਹਜ਼ਾਰ। ਛੱਡ ਦੇ ਵੀਰ ਬੱਚੇ ਨੂੰ ਅੱਧਾ ਕਿਲੋ।
ਅੱਜ ਨਾ ਗਲੀ 'ਚ ਭਜਾਤੀ ਖੁੱਲ ਕੇ ਪਰਨੀ ਨਹੀਂ,
ਆਹੋ, ਤਾਂ ਹੀ ਚਵਾਈ ਵੀਰ ਜੀ ਬਣੀ ਗਈ।
ਮੈਂ ਇਹਨੂੰ ਸਾਹ ਚੜਿਆ।
ਚਲੋ ਥੋੜਾ ਬਹੁਤਾ ਵੀਰ ਜੀ ਫਿਰ ਬੱਚੇ ਨੂੰ ਵੀ ਛੱਡ ਦਿਓ।
ਛੱਡ ਦੇ ਕੱਟੀ, ਛੱਡ ਦੇ ਕੱਟੀ ਮੁੰਡਾ।
ਕਰਦਾ।
ਆਹ ਵਿਖਾ ਦੋ ਇੱਕ ਵਾਰੀ ਕੱਟੀ ਜੋਗਾ ਥੋੜਾ ਬਹੁਤਾ ਮੈਂ ਛੱਡ ਕਿਲੋ ਖੰਡ ਭਾਜੀ ਹੋਣਾ, ਇੰਨਾ ਨਹੀਂ ਹੈਗਾ, ਕਿਲੋ ਕੁ ਹੈਗਾ ਜੀ ਥੱਲੇ।
ਆਹ ਦੇਖ ਸਕਦੇ ਥੋੜਾ ਬਹੁਤਾ ਜਿਹੜਾ ਕਿਲੋ ਕੁ ਹੈਗਾ ਜਿਹੜਾ।
ਹਾਂਜੀ ਹਾਂਜੀ।
ਉਹ ਦੁੱਧ ਵਿਖਾ ਦਿਓ ਜੀ।
ਆਹ ਦੁੱਧ ਜੀ।
ਤੇ ਆਹ ਦੁੱਧ ਜਿਹੜਾ ਕੱਢਿਆ, ਬਾਕੀ ਆਪਾਂ ਦੇਖ ਸਕਦੇ ਝੱਗ ਨਹੀਂ ਹੈ ਕੋਈ ਹੈਗੀ ਏਡੀ।
ਝੱਗ ਨਹੀਂ ਭਾਜੀ ਆਈ ਮੈਂ ਦੀ।
ਹਾਂਜੀ
ਜੀ 6 ਕਿਲੋ ਖੁੱਲਾ ਦੁੱਧ ਹੈਗਾ।
ਭਾਜੀ, ਝੱਗ ਬਣਾਉਣ ਨੂੰ ਜ਼ੋਰ ਨਾਲ ਚੋਦੀਏ, ਭਾਵੇਂ ਝੱਗ ਬਣਾ ਦਈਏ।
ਹਾਂਜੀ। ਤੇ ਬਾਕੀ ਆ ਬਾਲਟੀ ਵੀ ਜਿਹੜੀ ਆ ਦੂਜੀ ਛੋਟੀ ਜੀ ਬਾਲਟੀ ਨਹੀਂ ਜਿਹੜੀ ਹੁੰਦੀ।
ਬਾਕੀ ਭਾਜੀ ਕੋਈ ਇਹਦੇ ਕੋਲ ਵੀਰ ਕੋ ਆਵੇ, ਤਸੱਲੀ ਕਰੇ, ਠੀਕ ਹੈ ਨਾ ਗੱਲ?
ਹਾਂਜੀ ਹਾਂਜੀ, ਠੀਕ ਹੈ ਜੀ।
ਕਿਉਂਕਿ ਭਾਜੀ ਤਸੱਲੀ ਕਰਕੇ ਆਪਣਾ ਡੰਗਰ ਖੜਨਾ ਚਾਹੀਦਾ, ਭਾਵੇਂ ਕੋਈ ਇੱਕ ਟਾਈਮ ਹੀ ਕਰ ਲੇ।
ਤਸੱਲੀ ਕਰਕੇ ਖੜੇ ਨਾ। ਰਾਤੀ ਕਿੰਨੇ ਵਜੇ ਚਵਾਈ ਕੀਤੀ ਸੀ ਵੀਰ ਜੀ?
7.5 ਵੀਰ ਜੀ।
7:30।
ਹੁਣ ਕਿੰਨਾ ਕੁ ਟਾਈਮ ਹੁਣ ਦਿਖਾ ਦਿਓ ਆਪਣੇ ਫੋਨ ਤੋਂ।
ਹੁਣ ਵੀਰ ਜੀ 7
ਵਿਖਾ ਦਿਓ। 6:54 ਹੈ।
ਆਹ ਦੇਖ ਸਕਦੇ 6:54 ਮਿੰਟ ਹੋਏ ਆ। ਰਾਤ ਨਾਲੋਂ ਅੱਧਾ ਘੰਟਾ ਪਹਿਲਾਂ ਵੀ ਚਵਾਈ ਹੋ ਗਈ ਆ। ਤੇ ਬਾਕੀ ਰਾਤ ਨੂੰ ਫੇਰ ਕੋਈ ਚੋਲੇ ਖਾਲੀ ਕਰਤੀ ਆ ਜਿਹੜੀ।
ਹਾਂ
ਤੇ ਉਸ ਤਰ੍ਹਾਂ ਹੁਣ ਦੁੱਧ ਵੀਰ ਜੀ ਘਰੋਂ ਕਿੰਨਾ ਚਵਾ ਦੋਗੇ ਪੂਰਾ?
ਵੀਰ ਜੀ।
ਹੁਣ ਕਿੰਨਾ ਚਵਾ ਦੋਗੇ ਦੁੱਧ ਦੋ ਟਾਈਮ ਘਰੋਂ ਜਿਹੜਾ ਹੁਣ ਚਵਾ ਦੋਗੇ?
ਵੀਰ ਜੀ 12 ਕਿਲੋ ਖੁੱਲਾ ਦੁੱਧ, ਹਾਂਜੀ, ਲੀਟਰ ਵਾਲਾ।
ਤੇ ਜਿਹੜਾ ਤੁਸੀਂ ਦੋ ਟਾਈਮ ਚੋ ਲਿਆ ਵਾ ਹਨਾ?
ਅਸੀਂ ਜਿਹੜੀ ਤਸੱਲੀ ਕੀਤੀ ਡਿਪਟੀ ਘਰੋਂ ਚੋ।
ਭਾਜੀ, ਇਹ ਸੂਈ ਸਵਾਈ ਮੱਝ ਆ, ਇਹਦੇ ਘਰ ਵੀ ਮੇਰੇ ਵੀਰ ਕੋਈ ਆਵੇ ਤਸੱਲੀ ਕਰੇ, ਅਸੀਂ ਕਿਹੜਾ ਭਾਜੀ ਨਾ ਕਰਦੇ ਆ।
ਹਾਂਜੀ ਹਾਂਜੀ ਹਾਂਜੀ। ਤੇ ਇਹ ਵੀ ਜੇ ਦੁੱਧੋਂ ਵੱਧ ਜੂਗੀ ਹਨਾ,
ਹਾਂਜੀ ਹਾਂਜੀ,
ਵਾਧੂ ਵੀਰ, ਹਰ ਇੱਕ ਨੂੰ ਕਹਿੰਦੇ ਆ ਆਪਣੇ ਦੋ ਡੰਗ ਤਸੱਲੀ ਕਰੋ ਚੋ।
ਇਹ ਜਿੱਥੇ ਟਿਕ ਗਈ ਕਿੰਨਾ ਕੁ ਦੁੱਧ ਕਰੀ ਜਾਊਗੀ ਉਸ ਤਰ੍ਹਾਂ?
ਤਸੱਲੀ ਕਰੋ ਭਾਜੀ।
14-15 ਕਿਲੋ ਖੁੱਲਾ ਕਰੋ।
ਦੁੱਧ ਭਾਈ 14 ਕਿਲੋ ਕਰੀ ਜਾਣਾ, 14.5।
ਅੱਛਾ,
ਹਾਂ, ਦੁੱਧ ਤੇ ਇੰਨਾ ਘਰ ਵਾਲਿਆਂ ਪਿੱਛੋਂ ਆਖਿਆ ਵੀ ਨਾ
ਮੁੱਲ ਫਿਰ ਦੱਸੀ ਇਹਦਾ ਜਾਇਜ਼ ਜਿਹਾ।
ਮੁੱਲ ਇਹਦਾ ਵੀਰ ਜੀ 1.25 ਲੱਖ ਕਰਦੇ ਨੇ।
1.25 ਲੱਖ
ਹਾਂਜੀ
ਜਾਇਜ਼ ਜਾਇਜ਼ ਕਰ ਕੋਈ।
ਕਰ ਦਈਏ ਕੰਮ।
ਵੀਰ ਜੀ, ਤੈਨੂੰ ਹੁਣ ਪੈਸੇ ਦਿੱਤੇ, ਪੈਸੇ ਵਿਖਾ ਦੇ ਨਾ ਹੁਣੇ।
ਪੈਸੇ ਤੇ ਚਲੋ ਭਾਜੀ ਦਿੱਤੇ ਹੀ ਇਹਨੇ ਵੀਰ ਨੇ, ਤੇ
ਹਾਂਜੀ,
ਹਾਂਜੀ ਹਾਂਜੀ,
ਬਾਕੀ ਨਹੀਂ ਕੋਈ ਕਰੀਏ ਮਾਨ ਤਾਨ,
ਤੂੰ ਦੱਸ ਦੇ, ਤੂੰ ਦੱਸ,
ਥੋੜਾ ਨਫਾ ਲੈ ਲਓ।
ਥੋੜਾ ਨਫਾ ਲੈ।
ਤੂੰ ਦੱਸ, ਤੂੰ ਦੱਸ ਦੇ,
ਹਾਂਜੀ, ਮੁੜ ਕੇ ਗਾਂਹ ਮੈਂ ਮਹਿੰਗੀ ਦਿਆ ਕਰਨੀ।
ਦੱਸ ਫਿਰ ਤੂੰ ਦੱਸ ਦੇ।
ਤੂੰ ਵੀ ਦੱਸ, ਆਪਣੇ ਹਿਸਾਬ ਨਾਲ ਦੱਸ ਨਾ, ਜਾਇਜ਼ ਦੱਸ ਦੇ ਕੋਈ।
ਦੱਸ ਦੋ।
ਇੱਕ 18 ਦੇ ਦਈਏ ਵੀਰ ਜੀ।
ਇੱਕ 15 ਦੇ ਦਈਏ।
ਭਾਜੀ 2000 ਹੋਰ ਮੇਰੇ ਨੂੰ ਛੋੜ,
ਚਲੋ ਵੀਰ ਜੀ,
ਅੱਛਾ
ਵੀਰ ਨੇ ਕੁੰਦਾ
ਲੈ
ਠੀਕ ਹੈ।
13 ਹੀ ਦੇ ਦਾਂਗੇ ਭਾਜੀ।
ਇੱਕ 13 ਦੀ ਲਾਸਟ
ਇਹ ਜ਼ਿਆਦਾ ਪੈਸੇ ਵਟਾਉਣੇ ਤੁਸੀਂ ਲੱਗਦਾ ਬਸ।
ਭਾਜੀ 1000 ਰੁਪਈਆ ਹੋਰ ਛੋੜ ਕਰ ਦੂੰ ਮੁੰਡਾ।
ਅੱਛਾ
ਲੈ
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਭਾਜੀ, ਥੋੜਾ ਜਿਹਾ ਨਫਾ ਰੱਖ ਕੇ ਕੱਲ ਵੀ ਚਲੋ ਆਪਾਂ ਮੁੱਲ ਪਾਇਆ ਹੈਗਾ।
ਵੀਰ ਜੀ, ਲਾਸਟ ਇੱਕ 10 ਦੀ ਦਵਾਂਗੇ। ਵੀਰ ਨੇ ਹੁਣ ਕਹਿਤਾ, ਵੀਰ ਦਾ ਫੁੱਲ ਮਾਣ ਕੀਤਾ ਜੇ।
ਅੱਛਾ ਅੱਛਾ।
ਅਸੀਂ ਵੀ ਚਲੋ, ਅਸੀਂ ਵੀਰ ਨੇ ਨਵੇਂ ਪੁਰਾਣੇ ਕਰ ਲਏ, ਮੈਂ ਵੀ ਨਵੇਂ ਪੁਰਾਣੇ ਕਰ ਲਏ।
ਇਹ ਆ ਵੀ ਉਦਣ ਇੱਕ 10 ਮੁੱਲ ਪਾਇਆ ਸੀ
ਹਾਂਜੀ,
ਹਾਂਜੀ, ਨਹੀਂ ਇੱਕ
ਲੋਕੀ,
ਨਹੀਂ, ਇੱਕ
15,
ਇੱਕ 15, ਇੱਕ 17, ਉਦਣ ਇੱਕ 17 ਮੁੱਲ ਪਾਇਆ ਸੀ ਤੇ ਤੁਸੀਂ ਅੱਜ ਇੱਕ 10 ਪਾਤਾ ਵਾ।
17 ਪਾਇਆ ਭਾਜੀ, ਇੱਕ 17। ਹਾਂਜੀ, ਇੱਕ 10 ਭਾਜੀ।
ਇੱਕ 10 ਵੀਰ ਜੀ।
ਕੋਈ ਵੀਰ ਆਪੇ ਫਿਰ ਹਿਸਾਬ ਲਾ ਲੇ ਵੀ ਕਿੰਨਾ ਕੁ ਨਫਾ ਰਹਿ ਗਿਆ ਵਾ।
ਬਾਕੀ ਭਾਜੀ ਮੈਂ ਦਾ ਫੋਨ ਫਾਨ ਚੰਗੇ ਆਏ, ਫੋਨ ਫਾਨ ਚੰਗੇ ਆਏ ਇਹਦਾ ਹੁਣ।
ਹਾਂਜੀ ਵੀਰ ਜੀ, ਮੈਂ ਕੱਲ੍ਹ ਵੇਚਦੇ ਲੱਗਾ ਸੀ, ਪਰ ਮੈਨੂੰ ਸਾਈ 30,000 ਪਾਈ, ਮੈਂ 30 ਨਾਲ 60 ਤੇ ਮੋੜੂ ਨਾ, ਤਾਂ ਹੀ ਪੱਕੀ 12 ਵਜੇ ਆਪਾਂ ਪਾਤੇ ਪੈਸੇ ਨੂੰ।
ਹਾਂਜੀ। ਅੱਛਾ ਅੱਛਾ, 30,000 ਤੁਸੀਂ ਸਾਈ ਪਾਤੀ ਸੀ ਗੱਲ ਨੇ।
ਸਾਈ 30,000 ਹੀ ਪਾਤੇ। ਹਾਂਜੀ
ਠੀਕ ਹੈ, ਤੇ ਹੁਣ 1,10,000 ਚ ਮਾਣ ਕਰ ਦੋਗੇ।
ਹਾਂਜੀ, ਸ਼ਾਰਟ ਕਰ ਦਾਂਗੇ ਥੋੜੀ ਬਹੁਤੀ, ਪਹੁੰਚ ਕਰ ਦਾਂਗੇ।
ਠੀਕ ਹੈ। ਕੀ ਕਹਿੰਦੇ ਜੀ?
100 ਕਿਲੋਮੀਟਰ ਤੱਕ ਇੱਕ 10 ਚ ਪਹੁੰਚ ਕਰ ਦਾਂਗੇ।
ਅੱਛਾ, 100 ਕਿਲੋਮੀਟਰ ਦੇ ਇੱਕ 10 ਚ ਪਹੁੰਚ ਵੀ ਕਰ ਦੋਗੇ।
ਹਾਂਜੀ ਹਾਂਜੀ, ਕਰ।
ਠੀਕ ਹੈ ਜੀ। ਚਲੋ ਬਾਕੀ ਕੋਈ ਵੀਰ ਫੋਨ ਲਾਵੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ।
ਹਾਂਜੀ।